ਇਹ ਗਲਤ ਹੋਇਆ ਜੀ ਜੇ ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿਉਂਕਿ ਕਿਰਿਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ 'ਚ ਕੁਝ ਨਹੀਂ ਪਤਾ ਲੱਗਦਾ ਉੱਥੇ ਜਿਹੜੇ ਸਾਲਸ 'ਚ ਫੰਕਸ਼ਨ ਸੀ ਉੱਥੇ ਕੈਮਰਾਜ਼ ਲੱਗੇ ਹੋਏ ਆ ਉਹ ਕੈਮਰਾਜ਼ ਦੀ ਵੀਡੀਓ ਕਢਾਓ ਸੁਣਨ ਚਾਹਿਆ ਮੈਂ ਉਥੇ ਉਸ ਫੋਟੋ ਤੇ ਪ੍ਰੈਜ਼ెంట్ ਨਹੀਂ ਸੀ ਕਿ ਉਹਨੇ ਮਾਈਕ ਤੋਂ ਪਹਿਲੇ ਆਡੀਅנס ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁਰੀਦਾਰ ਸਟੇਜ ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਕਿਉਂਕਿ ਅਸੀਂ ਉਸ ਟਾਈਮ 20-25 ਮੈਂਬਰ ਆ ਉਹ ਪੂਰੀ ਬਰਾਤ ਹੈ ਹੈਨਾ ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕੀ ਆ ਪਹਿਣੇ ਤੂੰ ਚਲੀ ਜਾ ਪੇਮੈਂਟ ਵੀ ਦੇ ਦਿੱਤੀ ਉਹਨਾਂ ਦੇ ਹੱਥ ਤੇ ਗਲਤ ਹੋਇਆ ਗਾਲੀ ਗਲੋਸ ਦਾ ਮਤਲਬ ਨਹੀਂ ਸੀ ਲਾਡੀ ਗੇਲਬਾ ਜੀ ਉਹਨੂੰ ਬਚਾ ਵੀ ਰਏ ਕਿ ਤੂੰ ਛੱਡ ਲੜਾਈ ਨਹੀਂ ਕਰਨੀ ਫਿਰ ਇੱਕ ਇੰਟਰਵਿਊ ਚੋ ਕਹਿ ਰਹੀ ਆ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਹੈਨਾ ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਿਆ ਜੀ 200 250 ਹਜ਼ਾਰ ਬੰਦਾ ਵੀ ਬਰਾਤ ਚ ਹੁੰਦਾ ਹੈ ਤੇ ਅਸੀਂ ਇਕੱਲੇ ਦੋਤੋਂ ਨਿਕਲ ਕੇ ਨਹੀਂ ਆ ਸਕਦੇ اگر ارگنائزر ਸਾਡੀ سیفٹی ਨਹੀਂ ਕਰੇਗਾ ਤਾਂ ਅਸੀਂ ਕਿੰਨਾ ੱੱਲੇ بچ ਕੇ ਆ ਜਾਾਂਗੇ ਜੀ ਉੱਥੋਂ ਤੁਸੀਂ ਵੀ ਸਮਝਦਾਰ ਹੋ ਵਰ ਜਿਹੜੇ ਕਿ ਰੀਅਲ ਵਿੱਚ ਲੱਖਰ ਬੇਲਾ ਤੇ ਵੀ ਪਾਰਟੀ ਲੰਦੇ ਤੁਹਾਡੀ ਬਹੁਤ ਨਹੀਂ ਲੱਗਦੀ ਇਹ ਪੈਸੇ ਲਾਦੇ ਨਹੀਂ ਕਿ ਕੱਲ ਛੋਟੀ ਗਲਤੀ ਕਰਤੀ ਕਹਿ ਲਈ ਹੁਣ ਤੁਸੀਂ ਦੱਸ ਰਹੇ ਵੀ ਗਲਤੀ ਹੈ ਵੀ ਜੋ ਵੀ ਵੀਡੀਓ ਆਇਆ ਚੋਂ ਸਮਝ ਕਿ ਲੋਕ ਇਸ ਤੋਂ ਡਰ ਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਇਹ ਜਿਹੇ ਪ੍ਰੋਗਰਾਮ ਕਰਾਣਾ ਨਹੀਂ ਚਾਹੀਦੇ ਕਿ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ ਫੰਕਸ਼ਨ ਖਰਾਬ ਹੋ ਜਾਂਦੇ ਨੇ ਬਿਲਕੁਲ ਜੀ ਅਸੀਂ ਤਾਂ ਹੀ ਫਾਰੇ ਜਾਣੇ ਇਕੱਠੇ ਹੋ ਕੇ ਪੰਜਾਬ ਪ੍ਰਧਾਨ ਸੁਖਸ਼ੇਰਪੁਰ ਸਰਪ੍ਰਸਤ ਸਾਡੇ ਲਾਡੀ ਵੀਰ ਜੀ ਅਸੀਂ ਸਾਰੇ ਪਾਈ ਇੱਥੇ ਸਾਰੇ ਇਕੱਠੇ ਹੋਏ ਆ ਕਿ ਇਹ ਕੰਮ ਖਰਾਬ ਹੋ ਰਿਹਾ ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੈ ਗਾਹਾਂ ਗਾਹਾਂ ਇਹ ਕੰਮ ਵੱਧ ਰਿਹਾ ਘਟ ਨਹੀਂ ਰਿਹਾ ਅਲੂ ਸਾਨੂੰ ਫੈਮਲੀਆ ਫੰਕਸ਼ਨ ਨਹੀਂ ਇਹ ਡਰਦੀਆਂ ਮਾਰੀਆਂ ਨਹੀਂ ਬੁੱਕ ਕਰਾਉਣ ਗਈਆਂ ਜੀ ਕਿ ਸਾਡੇ ਘਰ ਘਰ ਦੇ ਵਿੱਚ ਗੱਲ ਨੂੰ ਲੜਾਈ ਝਗੜਾ ਹੋਊਗਾ ਇਹ ਸਾਡੇ ਕੰਮ ਤੇ ਬਹੁਤ ਵੱਡਾ ਅਸਰ ਹੈ ਜੀ ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ ਠੀਕ ਹੈ ਜੀ ਉਹ ਕਹਿੰਦੀ ਵੀ ਮੈਂ ਬਾਅਦ ਚ ਗੱਲ ਕਰੂੰਗੀ ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਏ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ ਐਡਾ ਨਹੀਂ ਵੀ ਅਸੀਂ ਉਹਨੂੰ ਫੋਨ ਨਹੀਂ ਕੀਤਾ ਤੇ ਉਹ ਮੈਨੇਜਰ ਆ ਉਹਦੇ ਅਮਨ ਜੀ ਠੀਕ ਆ ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲਬਾਤ ਹੋਈ ਆ ਅਸੀਂ ਪੰਜਾਬ ਟੀਮ ਨੇ ਪੂਰੀ ਗੱਲਬਾਤ ਉਹਦੇ ਨਾਲ ਵੀ ਕਰਨੀ ਚਾਹੀਦੀ ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ ਕਲਾਕਲਾ ਸਾਡਾ ਮੈਂਬਰ ਸੀ ਉਹਨੂੰ ਹਰ ਇੱਕ ਗੱਲ ਪੁੱਛੀ ਉਹਨਾਂ ਨੇ ਇਹੀ ਗੱਲ ਕਹੀ ਆ ਜੀ ਵੀ ਪਾਰਟੀ ਉੱਥੇ ਹਾਜ਼ਰ ਸੀ ਪਾਰਟੀ ਨੇ ਠੀਕ ਹੈ ਜੀ ਅੱਛਾ ਉਹਨਾਂ ਨੇ ਪੇਮੈਂਟ ਦੇਤੀ ਸੀ ਠੀਕ ਹੈ ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ ਦੇਖੋ ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਗਵਾਰ ਗਾਲੀ ਗਲੋਚ ਕਰ ਰੂ ਤੇ ਕਿੰਨੀ ਗਵਾਰ ਉਹ ਬਰਦਾਸ਼ਤ ਕਰੂ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤ ਪੇਦ